ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ।
ਪੁੱਤ ਮੈਂ ਮਾੜਾ ਜਿਹਾ ਆਖਾ ਧੂੜਨਾ ਇਹਨਾਂ ਨੂੰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ।
ਵੀਰ ਜੀ ਨਾਂ ਦੱਸ ਦਿਓ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਇੱਕ।
9816965751।
ਚਲੋ ਸ਼ੁਰੂਆਤ ਜਿਹੜੀ ਹੈ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਨੂੰ ਵੀਰ ਜੀ ਕੋਈ ਮਹੀਨੇ ਦੀ ਏਰੀਆ ਸੂਈ ਹੋ ਗਿਆ, ਆਪਣੇ ਕੋਲ ਪਰਸੋਂ ਆਈ ਹੈ।
ਅੱਛਾ।
ਬੱਚੇ ਦੀ ਵੀਡੀਓ ਆਪਣੇ ਕੋਲ ਸਭ ਕੁਝ ਪਿਆ ਵਾ ਮਰੀ ਦੀ। ਉਹਨੂੰ ਵਾਹ ਲੱਗੀ ਹੈ, ਬਥੇਰਾ ਜੋਰ ਜੂਰ ਲਾਇਆ ਪਰ ਨਹੀਂ ਕੰਮ ਸੂਟ ਦਿਖਾਦਾ।
ਅੱਛਾ। ਅੱਛਾ।
ਹਾਂ, ਇੱਕ ਦੋ ਤੈਨੂੰ ਕੁੜੀ ਵੇਖੋ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਮੌਕੇ ਦਾ ਹੁਣ ਇਹਦੇ ਕੋਲ ਹੈਗਾ ਸੀ 12 ਕਿਲੋ।
ਹਾਂਜੀ।
ਇਹਦਾ 2 ਦਿਨ ਬੱਚੇ ਕਰਕੇ ਡਿੰਗੀ ਬੜਾ ਵਾ, ਚੇਂਜ ਬੜਾ ਕੀਤਾ।
ਅੱਛਾ।
ਹੁਣ ਦੁੱਧ ਹੋਊਗਾ 9 ਵਜੇ 10 ਵਜੇ।
ਅੱਛਾ, ਇੰਨਾ ਕੁ ਦੁੱਧ ਹੈਗਾ ਵਾ।
ਬੱਚੇ ਦੀ ਵੀਡੀਓ ਆਪਣੇ ਕੋਲ ਸਭ ਕੁਝ ਪਿਆ ਵਾ, ਵੇਖ ਸਕਦਾ ਵੀਰ ਕਿੰਨੇ ਦਿਨਾਂ ਦਾ ਵਾ।
ਤੋਰੋ ਫਿਰ ਇੱਕ ਵਾਰੀ ਨਾ।
ਹੁਣ ਆਵੇ ਆਪਾਂ ਵੀਡੀਓ ਤਾਂ ਬਣਾਈ ਆ, ਕੰਨ ਦਾ ਵਾਲਾ ਵੂਲਾ ਸਾਰੀ ਵੀਡੀਓ ਇਸੇ ਨੰਬਰ ਦੀ ਵੀਡੀਓ ਬਣਾਈ ਆਪਾਂ।
ਅੱਛਾ।
ਇਹੋ ਨੰਬਰ ਵੇਖ ਲੈ ਵੀਡੀਓ ਦਾ, ਬੱਚੇ ਦਾ ਬੁੱਚਾ ਗਾੜੀ ਪਿਆ ਸਾਰਾ ਹੀ।
ਠੀਕ ਆ। ਬਾਕੀ ਇਹ ਆ ਕਿ ਕੱਦ ਕਾਠ ਚੰਗਾ ਉੱਚਾ ਵਾ।
ਹੋਣੀ ਭਾਈ ਮੈਂ ਦੰਦਾਂ ਜਿਹਾ ਵੱਛੀ, ਇਹ ਹੈ ਵੀ ਦੰਦਾਂ ਜਿਹਾ ਮੈਂ ਹਲਾ ਪੰਜਾਬੀ ਹੈ ਵੀ ਦੰਦਾਂ ਜਿਹਾ।
ਠੀਕ ਆ।
ਆ ਲੋ।
ਛਿੱਗੀ ਆ ਜਿਹੜੀ।
ਹਾਂਜੀ,
ਠੀਕ ਹੈ ਜੀ।
ਬਾਕੀ ਸੀਲ ਆ ਠੰਡੀ, ਜਿੱਦਾਂ ਮਰਜ਼ੀ ਬੋਏ, ਨਹੀਂ ਕੋਈ ਲੱਤ ਮਾਰਨੀ ਨੇ ਆਪ।
ਠੀਕ ਆ, ਚਲੋ ਲੈ ਜਾ ਫਿਰ। ਬਾਕੀ ਚਿਹਰੇ ਦੀ ਕਾਫੀ ਖੂਬਸੂਰਤ ਹੈ ਤਰ੍ਹਾਂ ਵੀ। ਦੁੱਧ ਮੌਕੇ ਤੇ 9-10 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਦੁੱਧ ਭਾਈ ਜੀ ਲਾਓ ਫਿਰ ਦੁੱਧੋਂ ਫਿਰ ਵਾਜੂਗੀ।
ਠੀਕ ਆ।
ਹਾਂ,
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਲਈ ਵੀਰ ਜੀ ਆਪਾਂ ਮਹਿੰਗੀ, ਜਿਹੜੇ ਵੀਰ ਕੋ ਆਈ ਉਹਨੇ ਵੀਡੀਓ ਵੇਖ ਲੈਣੀ ਆ ਕਿੰਨੇ ਦਿਨ ਸੂਈ ਨੂੰ ਤੇ ਕਿੰਨੇ ਦਿਨ ਆਪਾਂ ਦੱਸੇ ਆ।
ਹਾਂਜੀ। ਹਾਂਜੀ।
ਲਈ ਆਪਾਂ ਮਹਿੰਗੀ ਆ, ਪਰ ਹੁਣ ਦੇ ਦਾਂਗੇ ਆਪਾਂ 28,000 ਦੀ।
28,000 ਦੀ ਵਿੱਚੋਂ ਕਰ ਦੇਣਾ ਮਾਣ ਤਾਣ ਹੋਰ।
ਮਾਰ ਭਾਈ 2-400 ਨਾਲ ਅੱਗੇ ਮੈਂ ਆਪ 36 ਲਈ ਆ, ਮੈਂ ਘਟਾ ਕੇ ਦੱਸਣ ਡਿਆ ਜੀ।
ਅੱਛਾ। ਠੀਕ ਹੈ।
ਬੱਚੇ ਦੀ ਵੀਡੀਓ ਸਾਡੇ ਕੋਲ ਸਭ ਕੁਝ ਵੇਖ ਲੈ ਵੀਰ ਜੀ ਨੂੰ ਕਹੋ ਪਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਤੇ ਭਾਈ ਕੰਜ ਵੱਛੀ ਲੈਣ ਜਾਈਏ 20-25 ਹਜ਼ਾਰ ਦੀ ਉਹ ਮਿਲਦੀ ਹੈ।
ਹਾਂਜੀ ਹਾਂਜੀ।
ਜਿੱਡੀ ਬਰੀਡ ਆ ਵੇਖੋ ਵੱਛੀ ਸੋਹਣੀ ਸਾਣੀ ਜਿੱਡੀ ਵੇਖੋ ਚੱਡੇ ਚੁੱਡੇ ਦੀ ਵੇਖੋ ਜਿੱਡੀ ਥਾਂ ਚੱਡੇ ਸਾਫ ਕੁੜੀ ਵਾਲੀ ਆਹ ਵੇਖੋ।
ਹਾਂਜੀ। ਠੀਕ ਆ। ਤੇ ਹੁਣ ਆ ਗੱਭਣ ਜੇ?
ਇਹ 7.5 ਮਹੀਨੇ ਦੀ ਗੱਭਣ ਦੀ, ਅੱਠਵਾਂ ਜਾਣ ਡਿਆ ਇਹਨੂੰ।
ਅੱਛਾ।
7.5 ਦੀ ਹੋ ਗਈ ਆ, ਮਤਲਬ ਅੱਠਵਾਂ ਮੁੱਕਣ ਹੀ ਵਾਲਾ ਹੁਣ ਇਹਦਾ।
ਠੀਕ ਹੈ, ਮਤਲਬ ਅਜੇ ਡੇਢ ਕੁ ਮਹੀਨਾ ਖੜਦੀ ਹੈ।
ਡੇਢ ਮਹੀਨਾ ਪਿਆ, ਪਰ ਭਾਈ ਉਦੋਂ ਜਦੋਂ ਇਹਨੇ ਸੂਣਾ ਪੂਰੀ ਗਰਮੀ ਆਈ ਆ, ਉਦੋਂ ਹਿਸਾਬ ਨਾਲ ਅੱਖਾਂ ਦੇ ਵਿੱਚ ਦੁੱਧ ਸੁੱਕ ਜਾਂਦੇ ਆ ਜਦੋਂ ਸੂਣਾ ਇਹਨੇ।
ਪੂਰੀ ਗਰਮੀ 'ਚ ਸੂਣਾ ਇਹਨੇ। ਠੀਕ ਆ। ਉਦੋਂ ਇਹਨੇ ਸੱਜਰ ਹੋ ਜਾਣਾ ਵਾ।
ਸੱਜਣ ਦੇ ਦੁੱਧ ਦੀ ਆਪਣੀ ਗਰੰਟੀ ਆਪਣੇ ਕੋਲ ਬੈਠ ਗਈ ਏ ਪਿਛਲੇ ਸੂਏ।
ਹਾਂਜੀ। ਠੀਕ ਆ।
ਇਹਦੀ 17-18 ਕਿਲੋ ਦੀ ਫੁੱਲ ਗਰੰਟੀ ਦੇਵਾਂਗੇ।
ਅੱਛਾ, ਇੰਨਾ ਦੁੱਧ ਚਵਾ ਦਿੰਦੀ।
ਕੋਈ ਥਣ ਭੂਰ ਛੱਟਾ ਮਾਰੇ, ਕੋਈ ਥਣ ਦੀ ਵਾੜ ਕਾ ਹੋਵੇ ਜ਼ਿੰਮੇਵਾਰ ਆਪਾਂ।
ਠੀਕ ਆ। ਤੋਰੋ ਫਿਰ ਇਹਨੂੰ ਇੱਕ ਵਾਰੀ।
ਹਾਂ, 17-18 ਕਿਲੋ ਦੀ ਗਰੰਟੀ ਆਪਾਂ ਦੇਵਾਂਗੇ।
ਬਾਕੀ ਜਗ੍ਹਾ ਥੋੜੀ ਕੁ ਤਿਲਕਣ ਵਾਲੀ ਜੀ ਥੱਲੇ।
ਆਹੋ, ਉਹਦਾ ਡਰਦੀ ਆ, ਆਂਦੀ ਨਹੀਂ ਕੁਛ।
ਥੋੜਾ ਕੁ ਡਰਦੀ ਆ।
ਆਹੋ, ਇਹ ਨੀ ਕੋਈ ਲੱਤਾਂ ਮਾਰੂ ਆ।
ਠੀਕ ਆ।
ਇੱਧਰ ਦੇਖੋ।
ਹੈਗੀ ਠੰਡੀ ਧੀਰੀ ਆ।
ਆਹੋ।
ਬਾਕੀ ਹੈਗੀ ਜਰਸੀ ਸਾਹੀਵਾਲ ਕ੍ਰੋਸ ਆ ਜੀ।
ਇਹ ਨੀ ਕੋਈ ਲੱਤ ਮਾਰਨ ਵਾਲੀ ਆ।
ਠੀਕ ਆ।
ਠੰਡੀ, ਜਿੱਦਾਂ ਮਰਜ਼ੀ ਬਹੋ ਵੰਗੇ ਤੋਂ ਬਿਨਾਂ। ਕਈ ਵੀਰ ਗਰਮ ਕਰਕੇ ਲੈਂਦੇ ਨਹੀਂ ਨਾ।
ਹਾਂਜੀ ਹਾਂਜੀ।
ਤੇ ਭਾਜੀ ਬੰਦੀ ਹੈ ਦੇਖੋ।
ਆ ਥਣ ਇਹਦੇ ਕਰੀ ਦੇਖ ਸਕਦੇ ਜੀ।
ਇੱਧਰ ਦੇਖੋ।
ਹਾਂਜੀ।
ਇੰਨੀ ਥੱਲੋਂ ਬੰਦੀ ਹੈ।
ਅੱਛਾ।
ਇੰਨੀ ਹਿਸਾਬ ਨਾਲ।
ਮਤਲਬ ਕਿ ਕੋਈ ਸਾਂਭ ਲੂਗਾ ਤੇ ਮੁੱਲ ਮੋੜ ਦੂਗੀ।
18 ਕਿਲੋ ਭਾਈ ਦੁੱਧ, 17-18 ਕਿਲੋ ਮੇਰੇ ਕੋਲ ਬੰਦਿਆਂ ਤਿੰਨ ਤਿੰਨ ਡੰਗ ਚੋ ਖੜੀ ਤੇ।
ਅੱਛਾ।
ਹਾਂ, ਤੇ ਬੰਨ ਨਾਲ ਕਦੇ ਤੋੜ ਦੂ ਕਿਤੇ, ਖਲੋਤਾ ਖਲੋਣ ਬਹਿਣ ਤੋਂ ਤੰਗ ਹੋ ਜਾਂਦੀ ਏ।
ਉਸ ਤਰ੍ਹਾਂ ਵੀ ਚਲੋ ਸਾਂਭੀ ਸੁੰਭੀ ਵੀ ਚੰਗੀ ਆ, ਗਾਂ ਵੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ।
ਹਾਂ।
ਤੇ ਚੰਗੀ ਤਿਆਰ ਹੋ ਜਾਣੀ ਹੈ ਜੀ। ਇਹ ਡੇਢ ਮਹੀਨਾ ਹੀ ਖੜਦੀ ਆ।
ਜੇ ਵਿਕੀ ਅੱਜ ਨਾ, ਅੱਜ ਜੇ ਵਿਕੀ ਵਿਕੀ।
ਹਾਂਜੀ।
ਜੇ ਨਾ ਵਿਕੀ ਫਿਰ ਮੈਂ ਵੀਰ ਨੂੰ ਸੂਈ ਦੀ ਵੀਡੀਓ ਪਾਵਾਂਗੇ ਜਦੋਂ ਸੂਗੀ ਨਾ ਕਿਤੇ।
ਅੱਛਾ।
ਰੱਖਣੀ ਘਰੇ ਹੀ ਆ ਜੇ।
ਅੱਛਾ।
ਦੱਸਾਂ ਕਿਉਂ? ਗਾਂ ਗਰਮੀ ਆਉਣ ਡਈ, ਇਹਨੇ ਸਾਰੀਆਂ ਗਰਮੀਆਂ ਦੁੱਧ ਦੇਣਾ, ਰਮਾਨ ਨਾਲ ਚੋਵਾਂਗੇ।
ਠੀਕ ਆ।
ਫਿਰ ਕਿਸੇ ਵੀਰ ਨੂੰ ਧੁੱਕੀ ਅੱਜ ਤੋਂ ਕੋਈ 50 ਦਿਨ ਕੀਤੀ ਸਾਂਭ ਕੇ ਨਾ, ਫਿਰ ਕਿਸੇ ਵੀਰ ਨੂੰ ਦੱਸਾਂਗੇ ਤਿਆਰ ਕਰਕੇ।
ਤੇ ਮੁੱਲ ਇਹਦਾ ਫਿਰ ਅੱਜ?
ਹੁਣ ਦੀ ਇਹ ਹਾਲ ਦੀ ਘੜੀ ਭਾਈ, ਹੁਣ ਇਹਦਾ ਮੁੱਲ ਹੈਗਾ 26,000।
ਅੱਛਾ।
ਪਰ ਮੈਂ ਦਿੱਤੀ ਜਦੋਂ 37,000 ਦੀ ਵੱਛੀ ਸੀ ਇਹ।
ਠੀਕ ਆ।
37,000 ਦੀ।
ਹਾਂਜੀ।
ਤੇ ਐਰਕਾ ਸੂਈ ਵੀ ਮੈਂ ਐਰਕਾ ਨਾਲ ਜਿੱਦਾਂ ਦੁੱਧ ਦੇ ਦੀ, ਇੱਕ 45,000 ਤੱਕ ਜਾਊ ਵੱਛੀ ਇਹ।
ਅੱਛਾ।
ਇੰਨੀ ਵੱਛੀ ਜਿੰਨੀ ਪਾਂਦੀ ਥੱਲੇ।
ਮਤਲਬ ਡਬਲ ਕਰ ਜੂਗੀ ਉਹਦਾ ਪੈਸੇ।
ਡਬਲ ਕਰ ਦੂਗੀ।
ਠੀਕ ਆ।
ਤੇ ਜੇ ਵਿਕੀ ਵਿਕੀ, ਨਾ ਵਿਕੀ ਫਿਰ ਇਹਨੂੰ ਲਾ ਦਾਂ ਸਾਈਡ ਤੇ ਕਰਮਾਂ ਵਾਲੀ ਨੂੰ। ਫਿਰ ਕਿਸੇ ਵੀਰ ਨੂੰ ਢੁੱਕੀ ਵੀਡੀਓ ਪਾ ਕੇ ਦੱਸਾਂਗੇ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਦੁੱਧ ਹੋਊਗਾ 11 ਕਿਲੋ।
ਤਿਆਰ ਹੈ?
ਲੀਟਰ ਵਾਲਾ। ਆਹ ਵੇਖੋ, ਇਹਦਾ ਕਿਆ ਪਤਾ, ਇਹਨੇ ਕਿਤੇ ਅੰਤੀ ਕੋਈ ਨਹੀਂ ਤੇ ਸੀਲ ਬੜੀ ਆ।
ਲਿਆ ਤੋਰੋ ਫਿਰ ਇਹਨਾਂ ਨੂੰ। ਛੋਟੇ ਛੋਟੇ ਸਿੰਗ ਜਿਹੜੇ ਇਹਦੇ ਹੈਗੇ ਆ, ਬਿਲਕੁਲ ਛੋਟੇ।
ਮਾੜੇ ਮਾੜੇ ਆਂਦੀ ਕੋ ਬਰੀਡ ਵੇਖੋ ਵੱਛੀ ਦੀ ਕੀ ਚੀਜ਼ ਆ।
ਉਸ ਤਰ੍ਹਾਂ ਇਹ ਆ ਕਿ ਇਹਦਾ ਵੀ ਕੱਦ ਕਾਠ ਚੰਗਾ ਉੱਚਾ ਵਾ, ਸੋਹਣੇ ਰੰਗ
ਗਾਵਾਂ ਆ, ਮੰਨ ਲਓ ਹੁਣ ਕੋਈ ਤੋਂ ਇਹ ਵੀ ਸੂਈ ਨੂੰ ਇਹਨੂੰ ਕੋਈ ਡੇਢ ਮਹੀਨੇ ਲੱਗ ਜਾ ਟਾਈਮ ਹੋ ਗਿਆ ਜੀ।
ਠੀਕ ਆ।
ਹਾਂ।
ਦੁੱਧ 11 ਲੀਟਰ ਪੱਕਾ ਹੈਗਾ ਮੌਕੇ ਤੇ ਇਹਦੇ ਕੋਲ?
ਇਹ ਕੋਲ 13 ਕਿਲੋ ਸੀ।
ਹਾਂਜੀ।
ਜਿਹਨਾਂ ਕੋਲ ਲਈ ਉਹ ਚਾਰ ਪਾਉਂਦੇ ਸੀ, ਹੁਣ ਮੇਰੇ ਕੋਲ ਘਰੀ ਜਾਣਗੇ।
ਅੱਛਾ।
ਹਾਂ, ਇਹ ਵੰਡ ਮੰਗਦੀ ਖੁੱਲਾ, ਹੁਣ ਆਪੇ ਵੰਡ ਖੁੱਲਾ ਕਿੱਦਾਂ ਪਾਈ ਹੋਈ ਇਹਨਾਂ ਨੂੰ। ਕੋਈ ਵੰਗਾ ਨਹੀਂ, ਇਹਨਾਂ ਵੰਗੇ ਤੋਂ ਬਿਨਾਂ ਮਿਲਦੀ ਜੀ ਭਰੇ।
ਤੇ ਇਹਦਾ ਮੁੱਲ?
ਇਹ ਵੀ ਭਾਈ ਦਵਾਂਗੇ 27,000 ਦੀ।
27,000 ਦੀ।
ਹਾਂ।
ਬਾਕੀ ਵਿੱਚੋਂ ਮਾਨ ਕਰ ਦੋਗੇ?
ਮਾਨਤਾਨ ਹਾਂ ਦੇ 5-400 ਹੋਣਾ ਇਹ ਚੋਂ। ਵੱਛੀ ਚੰਗੀ ਆ ਇਹ ਇੱਕ ਭਾਈ, ਜਿੱਦਾਂ ਦੀਆਂ ਗਾਵਾਂ ਸਾਰੀਆਂ ਨਾ।
ਠੀਕ ਹੈ।
ਗਰਮੀ ਗੁਰਮੀ ਵਾਲੀ ਕੋਈ ਨਹੀਂ ਹੈਗੀ।
ਇਹ ਆ ਕਿ ਰੰਗ ਰੂਪ ਚੰਗੇ ਵਾਲੀਆਂ ਵਾ।
ਰੰਗ ਰੂਪ ਜਾਂ ਗਰਮੀ ਗੁਰਮੀ ਮਨਾਉਣ ਵਾਲੀ ਕੋਈ ਨਹੀਂ ਹੈਗੀ ਸਾਰੀ।
ਤੇ ਚੰਗੇ ਕੱਦ ਕਾਠ ਵਾਲੀਆਂ, ਸੋਹਣੀਆਂ ਵੈੜਾਂ।
ਸੋਹਣੀਆਂ ਰੰਗ ਰੂਪ ਵਾਲੀਆਂ ਹੋ ਕੇ।
ਬਾਕੀ ਕੋਈ ਵੀਰ ਆਣ ਕੇ ਵੇਖੇ ਹਨਾ।
ਹਾਂ, ਹੁਣ ਆਹ ਵੀ ਰਹਿ ਗਈ ਇੱਕ ਬੱਧੀ।
ਇੱਕ ਬਾਹਰ ਬੰਨੀ ਜੇ।
ਇਹਦਾ ਚੋਣ ਤੇ ਚਵਾ ਇੰਨਾ ਲੱਗਾ ਜਿਹਦਾ ਕੋਈ ਹਿਸਾਬ ਹੀ ਨਹੀਂ ਆ।
ਅੱਛਾ।
ਬੜੀ ਪੋਲੀ ਚੋਣ ਸੀਲ।
ਠੀਕ ਆ।
ਤੇ ਦੁੱਧ ਕੋਈ ਲੀਟਰ ਵਾਲਾ ਹੋਊਗਾ, 4.5 ਹੋ ਜੇ, 5 ਹੋ ਜੇ।
ਅੱਛਾ।
ਜਿਹੜਾ ਆਪਾਂ ਮਿਲਣਾ ਕੰਡੇ ਦਾ ਦੁੱਧ।
ਇਹ ਆ ਕਿ ਸਾਂਭੀ ਨਹੀਂ ਕਿਸੇ ਨੇ, ਕੋਈ ਸਾਂਭਣ ਵਾਲਾ ਕੋਈ ਲੈ ਜਾਵੇ।
ਕੱਲ ਦੀ ਇਹਨੂੰ ਫੀਡ ਪਾਈ ਆ।
ਅੱਛਾ।
ਤੇ ਮੈਨੂੰ ਜਿਆਦਾ ਦੁੱਧ ਨੇ 6-7 ਕਿਲੋ ਕਰੂਗੀ ਜਿੱਦਾਂ।
ਕਰ ਜਾਣਾ ਦੁੱਧ ਨਾ, ਜਿਹੜੇ ਹਿਸਾਬ ਨਾਲ ਇਹਨੇ ਸਾਂਭੀ ਨਹੀਂ ਆ ਪਿੱਛੇ।
ਚਾਰੂ ਬੜੀ ਹੁੰਦਾ।
ਬਾਕੀ ਇਹ ਆ ਕਿ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਸਾਰੀ
ਭਾਜੀ ਦੁੱਧ ਸੰਘਣਾ, ਜਿਹਨੇ ਕਿਸੇ ਨੇ ਮੁੱਲ ਡੋਲੂ ਫੜ ਕੇ ਜਾਣਾ ਨਾ, ਤੇ ਘਰੇ ਰਮਾਨ ਆਪਣਾ ਚੋਵੇ ਦੁੱਧ।
ਹਾਂਜੀ।
ਹੁਣ ਵੀ ਇਹਨੇ 6 ਕਿਲੋ ਕਰਨਾ, 4.5, 4.75 ਕਿਲੋ ਦੁੱਧ ਹੁਣ ਲੀਟਰ।
ਘਰ ਦਾ ਵਧੀਆ ਸਾਰੀ ਜਾਊਗੀ ਹਨਾ।
ਘਰੋਂ ਚੋ ਤੇ ਤਾਜ਼ਾ ਪੀਓ, ਦਹੀਂ ਦੁੱਧ ਖਾਓ ਗਰਮੀ।
ਠੀਕ ਆ।
ਸੀਲ ਵੰਗੇ ਤੋਂ ਬਿਨਾਂ ਹੀ ਵੀ।
ਠੀਕ ਆ।
ਹਾਂ।
ਤੇ ਇਹਦਾ ਮੁੱਲ?
ਇਹ ਦੇ ਦਾਂਗੇ 8,500 ਦੀ।
8,500 ਦੀ।
ਪਰ ਭਾਈ ਦੁੱਧ ਜੇ ਕੋਈ 2-4 ਦਿਨ ਛਟਾਲਾ ਪਾਇਆ, ਤੇਲ ਦੁੱਧ ਦਿੱਤਾ, ਇਹਨੇ ਦੁੱਧ ਹੁਣ ਵੀ 6-7 ਕਿਲੋ ਕਰਨਾ ਵਧੀਆ।
ਹਾਂਜੀ, ਠੀਕ ਹੈ ਜੀ।
ਇਹਦਾ ਕੀ ਦੁੱਖ ਹੀ ਨਹੀਂ ਹੈਗਾ, 8,500 ਦੇ ਦਾਂਗੇ। ਹਾਂ ਨਹੀਂ, 100-200 ਮਾਨਦਾਨ ਕਰ ਦਾਂਗੇ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ।
ਭਾਈ ਚਵਾ ਕਿਸੇ ਡੰਗ ਦਾ ਭਾਈ ਗਲਤ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ।
ਬਾਕੀ ਆਹ ਵੱਛੀ ਇਹ ਨਹੀਂ ਆ ਬਾਪਾ ਵੇਲੋ ਜਿਹੜੀ ਠੰਡੀ ਠੰਡੀ ਬੜੀ ਆ ਉਹ।
ਹਾਂਜੀ, ਠੀਕ ਹੈ ਜੀ।
ਐਦਾਂ ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ, ਵੰਗਾ ਤੋਂ ਬਿਨਾਂ ਮਿਲਦੀ ਨਹੀਂ ਇਹ ਵੀ।
ਠੀਕ ਹੈ ਜੀ।
ਐਦਾਂ ਹੀ ਲਾ ਦੋ ਫੋਟੋ ਲਾਉਣੀ ਇੱਥੇ ਭਾਵੇਂ।